ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਨੇ ਸਰਬੰਸ ਵਾਰ ਕੇ ਆਪਣਾ ਪੂਰਾ ਪਰਿਵਾਰ ਇਸ ਦੇਸ਼ ਤੋਂ, ਕੌਮ ਤੋਂ, ਇਨਸਾਨੀ ਸਮਝ ਲਓ ਕੀਮਤਾਂ ਦੇ, ਕਦਰਾਂ ਦੇ ਲਈ ਜੋ ਐਡੀ ਵੱਡੀ ਕੁਰਬਾਨੀ ਦਿੱਤੀ ਹੈ, ਉਹਦੀ ਬਦੌਲਤ ਹੈ ਅੱਜ ਅਸੀਂ ਇਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਸਾਡੇ ਸਿਰਾਂ ਤੇ ਜੇ ਪਗੜੀਆਂ ਸਲਾਮਤ ਨੇ ਤਾਂ ਮੈਂ ਸਮਝਦਾ ਇਹ ਸਿਰਫ ਤੇ ਸਿਰਫ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਸਲਾਮਤ ਨੇ। ਸੋ ਮਹਾਰਾਜ ਦੇ ਅੱਗੇ ਨਤਮਸਤਕ ਹੋਣ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਸਾਡੇ ਪੰਜਾਬ ਦੀ ਅਰਦਾਸ ਕਰਨ ਦੇ ਲਈ, ਸਾਡੇ ਹਲਕੇ ਖੰਨੇ ਦੀ ਅਰਦਾਸ ਕਰਨ ਦੇ ਲਈ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਸਮੂਹ ਸੰਗਤਾਂ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ, ਉਰੇ ਕੋਈ ਅਹੁਦੇਦਾਰ ਬਣ ਕੇ ਨਹੀਂ ਆਇਆ, ਉਰੇ ਸਾਰੇ ਸੇਵਾਦਾਰ ਬਣ ਕੇ ਆਏ ਆ। ਨਿਮਾਣੇ ਸੇਵਾਦਾਰ ਬਣ ਕੇ ਸਿਰ ਝੁਕਾ ਕੇ ਅੱਜ ਖੰਨੇ ਦੇ ਗੁਰਦੁਆਰਾ ਸ੍ਰੀ ਗੁਰੂ ਸੁੱਖ ਸਾਗਰ ਸਾਹਿਬ ਦੇ ਬਾਹਰ ਅੱਜ ਇਕੱਤਰਿਤ ਹੋਏ ਆ। ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ, ਮਹਾਰਾਜ ਤੋਂ ਮੁੱਖ ਵਾਕ ਲਿੱਤਾ ਹੈ ਔਰ ਹੁਣ ਅਸੀਂ ਪੈਦਲ ਚੱਲ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਨਤਮਸਤਕ ਹੋਣ ਲਈ ਚੱਲਾਂਗੇ ਔਰ ਰਸਤੇ 'ਚ ਵੱਖ-ਵੱਖ ਪੜਾਵਾਂ ਤੇ ਹੁੰਦੇ ਦੀ ਹੋਈ ਜੋ ਸਾਡੀ ਇਹ ਪੂਰਾ ਜੱਥਾ ਹੈ, ਅਸੀਂ ਜਾਵਾਂਗੇ। ਜਿੰਨਾ ਮਰਜ਼ੀ ਸਮਾਂ ਲੱਗ ਜਾਵੇ, ਕੋਈ ਗੱਲ ਨਹੀਂ, ਅਸੀਂ ਉੱਥੇ ਸ਼ਾਮ ਤੱਕ, ਰਾਤ ਤੱਕ, ਜਦੋਂ ਤੱਕ ਵੀ ਪਹੁੰਚਾਂਗੇ ਔਰ ਮਹਾਰਾਜ ਦੇ ਅੱਗੇ ਜਾ ਕੇ ਫਿਰ ਉੱਥੇ ਵੀ ਅਰਦਾਸ ਕਰਾਂਗੇ ਕਿ ਸੱਚੀ ਅਪਾਰ ਕਿਰਪਾ, ਆਪਣੀ ਮਿਹਰ ਸਾਡੇ ਤੇ ਬਣਾ ਕੇ ਰੱਖਿਓ। ਅਸੀਂ ਸੱਚ ਦੇ ਰਾਹ ਤੇ ਹਮੇਸ਼ਾ ਚੱਲਦੇ ਰਹੀਏ ਔਰ ਤੁਹਾਡੇ ਤੋਂ ਆਸ਼ੀਰਵਾਦ ਲੈ ਕੇ ਤੁਹਾਡੇ ਦਰਸਾਏ ਹੋਏ ਰਾਹਾਂ ਦੇ ਉੱਤੇ ਚੱਲ।